ਡਾਕਟਰ ਸਾਹਿਬ, ਅ, ਸਰਦੀਆਂ ਦੇ ਵਿੱਚ ਦਿਲ ਦੇ ਜਿਹੜੇ ਰੋਗ ਹੈਗੇ ਨੇ, ਦਿਲ ਦੀਆਂ ਬਿਮਾਰੀਆਂ ਹੈਗੀਆਂ ਨੇ ਜਾਂ ਹਾਰਟ ਅਟੈਕ ਹੈਗੇ ਨੇ, ਉਹ ਕਿਉਂ ਜ਼ਿਆਦਾ ਆਉਣ ਲੱਗ ਜਾਂਦੇ ਨੇ ਜੀ?
ਹਾਰਟ ਅਟੈਕ ਦਾ ਚਾਂਸ ਜਿਹੜਾ ਸਰਦੀਆਂ ਦੇ ਵਿੱਚ ਨਵੰਬਰ, ਦਸੰਬਰ, ਜਨਵਰੀ, ਇਹ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਜ਼ਿਆਦਾ ਹੁੰਦਾ ਜੀ। ਇਹਨੂੰ ਰਿਉਂਦ ਚੀਨੀ ਕਹਿੰਦੇ ਆ।
ਰਿਉਂਦ ਚੀਨੀ,
ਰਿਉਂਦ ਚੀਨੀ ਆਮ ਪੰਸਾਰੀ ਦੀ ਦੁਕਾਨ ਤੋਂ, ਹਰ ਦੁਕਾਨ ਤੋਂ ਇਹ ਆਸਾਨੀ ਨਾਲ ਮਿਲ ਜੂਗੀ।
ਰਿਉਂਦ ਤਾਂ ਅਸੀਂ ਤਾਂ ਰੌਂਦ ਉਹਨੂੰ ਕਹਿਣੇ ਜੀ, ਠਾ ਠਾ ਗੋਲੀ।
ਬਸ ਫਿਰ ਇਹ ਰੌਂਦ ਵਾਂਗੂ ਇਹ ਤੁਹਾਡੇ ਦਿਲ ਨੂੰ ਜਿਹੜਾ ਸਾਫ਼ ਕਰਦਾ। ਪਹਿਲਾਂ ਆਪਾਂ ਜਦੋਂ ਕੱਪ ਪਾਉਂਦੇ ਹਾਂ ਆਪਾਂ ਆਪਣੀ ਬਾਡੀ 'ਤੇ, ਤੁਸੀਂ ਦੇਖਿਆ ਇੱਕੋ ਦਮ ਸਾਡਾ ਸਰੀਰ ਝਟਕਾ ਖਾਂਦਾ, ਕੰਬ ਜਾਂਦਾ ਹੈ ਨਾ,
ਇੱਕ ਜਣ ਤਾਂ ਜੀ ਕਰੰਟ ਵੀ ਵੱਜਦਾ ਠੰਡੇ ਪਾਣੀ ਤੋਂ।
ਵੱਜਦਾ ਹੈ ਨਾ। ਤੁਸੀਂ ਦੇਖੋ ਇੱਕੋ ਦਮ ਪ੍ਰੈਸ਼ਰ ਕਿੱਥੇ ਜਾਂਦਾ, ਉਹ ਤੁਹਾਡੇ ਦਿਮਾਗ 'ਤੇ ਪ੍ਰੈਸ਼ਰ ਨਹੀਂ ਜਾਂਦਾ, ਤੁਹਾਡਾ ਦਿਲ ਕੰਬਦਾ ਇੱਕੋ ਲਖਤ। ਤਾਂ ਤੁਹਾਡਾ ਢਾਈ ਸੌ ਗ੍ਰਾਮ ਦਾ ਇੰਨਾ ਨਾਜ਼ੁਕ ਚੀਜ਼ ਹੈ ਜਿਹੜੀ ਪੂਰੀ ਬਾਡੀ ਦੇ ਸਰਕਲ ਨੂੰ, ਖੂਨ ਨੂੰ ਘੁਮਾਉਂਦਾ, ਇੱਕਦਮ ਉਹਦੇ 'ਤੇ ਐਡਾ ਪ੍ਰੈਸ਼ਰ ਆਊਗਾ, ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਕੋਈ ਨਾ ਕੋਈ ਹਲਚਲ ਤਾਂ ਆਊਗੀ ਆਊਗੀ।
ਅੱਛਾ, ਪਰ ਡਾਕਟਰ ਸਾਹਿਬ, ਜਿਹੜਾ ਬੀ ਪੀ ਹੈਗਾ ਜਾਂ ਸ਼ੂਗਰ ਹੈਗਾ, ਇਹ ਇਹ ਵੀ ਹਾਰਟ ਨੂੰ ਪ੍ਰੋਬਲਮ ਕਰਦਾ ਜੀ?
ਬਿਲਕੁਲ ਕਰਦਾ ਜੀ। ਪਾਣੀ 'ਚ ਭਿਉਂ ਕੇ ਵੀ ਇਹਦਾ ਸਾਰਾ ਅਸਰ ਆ ਜਾਂਦਾ। ਆਹ ਦੇਖੋ, ਅਸੀਂ ਪਾਣੀ 'ਚ ਭਿਉਂਦੇ ਹਾਂ ਜੀ ਇਹਨੂੰ, ਤੁਸੀਂ ਪਾਣੀ 'ਚ ਭਿਉਂ ਕੇ ਇਹਨੂੰ ਰਾਤ ਨੂੰ ਰੱਖ ਦਿਓ ਤਾਂ ਸਵੇਰੇ ਤੁਸੀਂ ਉਸ ਪਾਣੀ ਨੂੰ ਪੀ ਸਕਦੇ ਹੋ, ਜਾਂ ਸਵੇਰੇ ਤੁਸੀਂ ਇਹਨੂੰ ਗਰਮ ਕਰਕੇ ਹਲਕਾ ਉਸ ਪਾਣੀ ਨੂੰ ਪੀ ਲਓ ਜੀ।
ਅੱਛਾ ਜੀ, ਜੀ ਠੀਕ ਹੈ।
ਅਗਰ ਤੁਸੀਂ ਸ਼ਾਮ ਦਾ ਖਾਣਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਖਾਂਦੇ ਹੋ ਔਰ ਸ਼ਾਮ ਨੂੰ ਤੁਸੀਂ ਹਜ਼ਾਰ ਤੋਂ ਪੰਦਰਾਂ ਸੌ ਕਦਮ ਤੁਰਦੇ ਹੋ, ਤਾਂ ਤੁਸੀਂ ਇਹ ਕਹਿ ਲਓ ਵੀ ਕਦੇ ਤੁਹਾਨੂੰ ਹਾਰਟ ਅਟੈਕ ਆਉਣਾ ਹੀ ਨਹੀਂ, ਕਦੇ ਤੁਹਾਡੇ ਸਰੀਰ ਅੰਦਰ ਵਹਿ ਭਰ ਨਹੀਂ ਆਉਣੀ, ਤੁਹਾਡੇ ਕਦੇ ਤੁਹਾਨੂੰ ਜੋੜਾਂ ਦਾ ਦਰਦ ਪੈਦਾ ਨਹੀਂ ਹੋਣਾ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਆਪਣੀ ਜ਼ਿੰਦਗੀ 'ਚ ਅਜ਼ਮਾ ਲੇਗਾ, ਉਹਦੇ ਗੁਆਂਢ 'ਚ ਵੀ ਕਿਸੇ ਨੂੰ ਹਾਰਟ ਅਟੈਕ ਨਹੀਂ ਹੋਏਗਾ, ਉਹਨੂੰ ਤਾਂ ਛੱਡੋ।
ਦੇਖੋ ਜੀ, ਆਉਣ ਵਾਲੇ ਮੈਂ ਤੁਹਾਨੂੰ ਕਹਿੰਦਾ ਵੀ ਨਵੰਬਰ, ਦਸੰਬਰ, ਜਨਵਰੀ, ਜਿਹੜਾ ਬੰਦਾ ਇਹ ਨੁਕਤਾ ਵਰਤੂਗਾ ਨਾ, ਤੁਸੀਂ ਇਹ ਕਹਿ ਲਓ ਵੀ ਆਉਣ ਵਾਲੇ ਸਾਲਾਂ ਦੀ ਮੈਂ ਗਰੰਟੀ ਲੈਂਦਾ ਵੀ ਕਦੇ ਉਹਨੂੰ ਹਾਰਟ ਅਟੈਕ ਨਹੀਂ ਹੋਊਗਾ। ਰਿਉਂਦ ਚੀਨੀ ਸਿਰਫ ਕੁਛ ਨਹੀਂ, ਇਹਦਾ ਚੂਰਨ ਬਣਾਉਣਾ, ਰਾਤ ਨੂੰ ਅੱਧਾ ਚਮਚ ਭਿਉਂ ਦਿਓ, ਸਵੇਰੇ ਪਾਣੀ ਕੋਸਾ ਕਰੋ, ਸਵੇਰੇ ਕੋਸਾ ਕਰਕੇ ਉਸ ਪਾਣੀ ਦਾ ਪੀ ਲਓ। ਬਾਕੀ ਅਰਜਨ ਛਾਲ ਤਾਂ ਲਗਭਗ ਸਾਰਿਆਂ ਨੇ ਦੇਖੀ ਹੋਣੀ ਹੈ। ਇਹ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਤੋਂ ਚਾਹ ਨਹੀਂ ਛੱਡ ਹੁੰਦੀ, ਅਰਜਨ ਛਾਲ ਦੀ ਚਾਹ ਤਿੰਨ ਮਹੀਨੇ ਪੀ ਲਓ, ਕਦੇ ਜ਼ਿੰਦਗੀ 'ਚ ਹਾਰਟ ਅਟੈਕ ਨਹੀਂ ਆਊਗਾ। ਪਰ ਸਭ ਤੋਂ ਉੱਤਮ ਚੀਜ਼ ਤੁਹਾਨੂੰ ਦੱਸਦੇ ਹਾਂ, ਰਿਉਂਦ ਚੀਨੀ ਹੈ।
ਸਾਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਸਾਨੂੰ ਆ ਸਕਦੀ ਹੈ, ਉਹਨਾਂ ਨੂੰ ਸਰਦੀਆਂ 'ਚ ਕਿਹੜੇ ਪਰਹੇਜ਼ ਨੇ, ਜੇਕਰ ਉਹ ਰੱਖਣ ਤਾਂ ਜਿਹੜਾ ਹਾਰਟ ਅਟੈਕ ਦਾ ਖਤਰਾ ਹੈਗਾ ਉਹ ਘਟ ਸਕਦਾ। ਰਿਉਂਦ ਚੀਨੀ, ਅਸੀਂ ਚੀਨੀ ਨੂੰ ਅਕਸਰ ਕਹਿੰਦੇ ਹਾਂ ਕਿ ਬਿਮਾਰੀਆਂ ਦੀ ਜੜ੍ਹ ਹੈ, ਪਰ ਇਹ ਰਿਉਂਦ ਚੀਨੀ ਹੈ ਜਿਹੜੀ, ਇਹ ਤੁਹਾਡੇ ਹਾਰਟ ਦਾ ਅਸੀਂ ਕਹਿ ਲਈਏ ਕਿ ਡਾਕਟਰ ਹੈ, ਤੁਹਾਡੇ ਹਾਰਟ ਦਾ vaid ਹੈ ਔਰ ਤੁਹਾਡੇ ਹਾਰਟ ਦੀ ਹਰ ਤਕਲੀਫ ਹੈਗੀ ਜਿਹੜੀ ਇਹ ਦੂਰ ਕਰਨ ਦੀ ਇਹਦੇ ਵਿੱਚ ਸ਼ਕਤੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇਸ ਵੇਲੇ ਪੰਜਾਬ ਦੇ ਵਿੱਚ ਹੱਡ ਚੀਰਵੀਂ ਅਸੀਂ ਕਹਿ ਲਈਏ ਕਿ ਠੰਡ ਪੈ ਰਹੀ ਹੈ। ਅਜਿਹੀ ਠੰਡ ਦੇ ਵਿੱਚ ਦਿਲ ਦੇ ਜਿਹੜੇ ਰੋਗ ਹੈਗੇ ਨੇ ਉਹ ਕੰਪੈਰੀਟਿਵਲੀ ਤੁਲਨਾਤਮਕ ਜ਼ਿਆਦਾ ਸਾਹਮਣੇ ਆਉਂਦੇ ਨੇ। ਦਿਲ ਦੇ ਰੋਗੀ ਇਸ ਵੇਲੇ ਪਰੇਸ਼ਾਨ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ, ਪਰ ਜਿਹੜੀ ਹਾਰਟ ਅਟੈਕ ਦੀ ਰੇਸ਼ੋ ਹੈਗੀ ਹੈ ਉਹ ਹੋਰਨਾਂ ਦਿਨਾਂ ਦੇ ਮੁਕਾਬਲੇ ਇਹਨਾਂ ਦਿਨਾਂ ਦੇ ਵਿੱਚ ਉਹ ਵੀ ਵੱਧ ਜਾਂਦੀ ਹੈ। ਕੀ ਕਾਰਨ ਹੈ ਦਿਲ ਦੀਆਂ ਬਿਮਾਰੀਆਂ ਸਰਦੀਆਂ ਦੇ ਵਿੱਚ ਕਿਉਂ ਜ਼ਿਆਦਾ ਹੁੰਦੀਆਂ ਨੇ ਤੇ ਦਿਲਾਂ ਦੇ ਰੋਗ ਵਾਲੇ ਕਿਉਂ ਸਰਦੀਆਂ 'ਚ ਜ਼ਿਆਦਾ ਪਰੇਸ਼ਾਨ ਹੁੰਦੇ ਨੇ? ਇਸ ਬਾਬਤ ਗੱਲਬਾਤ ਕਰਨ ਲਈ ਅਸੀਂ ਅੱਜ ਪਹੁੰਚੇ ਹਾਂ ਉੱਚਾ ਪਿੰਡ ਸੰਘੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਬੈਠੇ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv ਪੰਜਾਬੀ ਤੇ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਸਰਦੀਆਂ ਦੇ ਵਿੱਚ ਦਿਲ ਦੇ ਜਿਹੜੇ ਰੋਗ ਹੈਗੇ ਨੇ, ਦਿਲ ਦੀਆਂ ਬਿਮਾਰੀਆਂ ਹੈਗੀਆਂ ਨੇ ਜਾਂ ਹਾਰਟ ਅਟੈਕ ਹੈਗੇ ਨੇ, ਉਹ ਕਿਉਂ ਜ਼ਿਆਦਾ ਆਉਣ ਲੱਗ ਜਾਂਦੇ ਨੇ ਜੀ?
ਦੇਖੋ ਜੀ, ਸਰਦੀਆਂ ਦੇ ਵਿੱਚ ਵਾਤ ਦੋਸ਼ ਦਾ ਜਿਹੜਾ ਪ੍ਰਕੋਪ ਆ ਸਭ ਤੋਂ ਜ਼ਿਆਦਾ ਹੁੰਦਾ ਹੈ। ਜਿਵੇਂ ਗਰਮੀਆਂ ਦੇ ਵਿੱਚ ਪਿੱਤ ਦਾ ਪ੍ਰਕੋਪ ਹੁੰਦਾ ਹੈ ਤੇ ਵਰਸ਼ਾ ਰਿਤੂ ਦੇ ਵਿੱਚ ਹੁੰਦਾ ਕਫ ਦਾ ਪ੍ਰਕੋਪ, ਤੇ ਜਿਹੜਾ ਸਰਦੀਆਂ ਦੇ ਵਿੱਚ ਹੈ ਸਭ ਤੋਂ ਜ਼ਿਆਦਾ ਵਾਤ ਦਾ ਜਿਹੜਾ ਪ੍ਰਕੋਪ ਹੋਣ ਕਰਕੇ ਉਹ ਸਭ ਤੋਂ ਵੱਧ ਸਾਡੇ ਦਿਲ ਦੇ ਵਿੱਚ ਖੁਸ਼ਕੀ ਲੈ ਕੇ ਆਉਂਦੀ ਹੈ, ਹਾਰਟ ਦੇ ਵਿੱਚ ਖੁਸ਼ਕੀ ਲੈ ਕੇ ਆਉਂਦੀ ਹੈ। ਜਿੰਨਾ ਸਾਡਾ ਸਰੀਰ ਰੁਕਸ਼ ਹੋਊਗਾ, ਖੁਸ਼ਕ ਹੋਊਗਾ, ਉਨਾ ਸਾਡੇ ਹਾਰਟ 'ਤੇ ਪ੍ਰੈਸ਼ਰ ਜਿਹੜਾ ਵੱਧਦਾ ਜਾਂਦਾ। ਇਸ ਕਰਕੇ ਜਿਹੜਾ ਹੈਗਾ ਸਾਡਾ ਖੂਨ ਦੇ ਵਿੱਚ ਗਾੜਾਪਨ ਵੀ ਆਉਂਦਾ, ਕੋਲੈਸਟਰੋਲ ਵੀ ਵੱਧਦਾ, ਚਰਬੀ ਵੀ ਜਿਹੜੀ ਵੱਧਦੀ ਹੈ ਖੁਸ਼ਕੀਪਨ ਆਉਣ ਕਰਕੇ। ਇਸ ਕਰਕੇ ਜਿਹੜੇ ਹਾਰਟ 'ਤੇ ਦਬਾਅ ਪੈਣ ਕਰਕੇ, ਖੂਨ ਦੇ ਗਾੜ੍ਹੇਪਨ ਕਰਕੇ ਕਹਿ ਲਓ, ਚਰਬੀ ਵਧਣ ਕਰਕੇ ਕਹਿ ਲਓ, ਇਸ ਕਰਕੇ ਜਿਹੜਾ ਹਾਰਟ ਅਟੈਕ ਦਾ ਚਾਂਸ ਜਿਹੜਾ ਸਰਦੀਆਂ ਦੇ ਵਿੱਚ ਨਵੰਬਰ, ਦਸੰਬਰ, ਜਨਵਰੀ, ਇਹ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਜ਼ਿਆਦਾ ਹੁੰਦਾ ਜੀ, ਵਾਤ ਦੇ ਵਧਣ ਦੇ ਕਰਕੇ ਜੀ।
ਤੇ ਮੈਂ ਇੱਕ ਨਾ ਵੀਡੀਓ ਦੇਖ ਰਿਹਾ ਸੀ ਡਾਕਟਰ ਸਾਹਿਬ, ਨਾਭੇ ਦੇ ਨੇੜਲੇ ਦੀ ਪਿੰਡ ਦੀ ਇੱਕ ਵੀਡੀਓ ਹੈਗੀ ਸੀ, ਜਿੱਥੇ ਠੰਡੇ ਪਾਣੀ ਨਾਲ ਨਹਾਉਣ ਕਰਕੇ ਬੰਦਾ ਜਾਂ ਜਿਹੜਾ ਮੁੰਡਾ ਸੀ ਉਹ ਬੇਹੋਸ਼ ਹੋ ਗਿਆ ਜੀ। ਠੰਡੇ ਪਾਣੀ ਨਾਲ ਨਹਾਉਣ ਨਾਲ ਵੀ ਬੇਹੋਸ਼ ਹੋ ਸਕਦਾ ਜੀ?
ਬਿਲਕੁਲ, ਦੇਖੋ ਜਦੋਂ ਤੁਹਾਡਾ ਤੁਹਾਡਾ ਖੂਨ ਹੈ, ਹੁਣ ਤੁਹਾਡਾ ਖੂਨ ਪੂਰਾ ਗਰਮੀਆਂ ਦੇ ਵਿੱਚ, ਇੱਕ ਪੰਜਾਬੀ 'ਚ ਆਪਾਂ ਸਿੱਧਾ ਸਮਝਾਈਏ, ਠੰਡ ਦੇ ਵਿੱਚ ਖੂਨ ਜੰਮਣਾ ਸ਼ੁਰੂ ਹੋ ਜਾਂਦਾ। ਸਰਦ ਗਰਮੀ ਦੇ ਵਿੱਚ ਉਹੀ ਸਰੀਰ ਜਿਹੜਾ ਗਰਮ ਹੈ, ਗਰਮੈਸ਼ ਆ ਸਰੀਰ ਦੇ ਵਿੱਚ, ਪਿੱਤ ਵੱਧਦਾ ਤਾਂ ਸਰੀਰ ਜਿਹੜਾ ਖੂਨ ਆ ਪਿਘਲਿਆ ਰਹਿੰਦਾ ਇੱਕ ਤਰ੍ਹਾਂ ਦਾ ਕਹਿ ਲਓ, ਹੈ ਨਾ। ਜਦੋਂ ਠੰਡ, ਜਿੰਨੀ ਠੰਡ ਪਊਗੀ ਉਨਾ ਖੂਨ ਜੰਮੂਗਾ। ਹੁਣ ਤੁਸੀਂ ਜ਼ਿਆਦਾ ਬਰਫੀਲੇ ਠੰਡੇ ਪਾਣੀ ਦੇ ਵਿੱਚ ਨਹਾਓਗੇ ਤਾਂ ਸਰੀਰ ਹੋਰ ਜ਼ਿਆਦਾ ਤੁਹਾਡਾ ਜਕੜਿਆ ਜਾਊਗਾ, ਖੂਨ ਹੋਰ ਜ਼ਿਆਦਾ ਜੰਮੂਗਾ। ਕਈ ਵਾਰੀ ਤੁਸੀਂ ਦੇਖਿਆ ਲੋਕਾਂ ਦੇ ਸਰਦੀਆਂ ਦੇ ਵਿੱਚ ਜਿਹੜੇ ਹੱਥ ਪੈਰ ਆ ਮੁਰਲੇ ਫੁੱਲਾਂ ਉਂਗਲੀਆਂ ਦੇ ਨੀਲੇ ਹੋ ਜਾਂਦੇ ਨੇ ਜਾਂ ਪੱਕ ਜਾਂਦੇ ਨੇ, ਉਹ ਇਸੇ ਕਰਕੇ ਪੱਕਦੇ ਨੇ ਜੀ, ਜਿਹੜਾ ਸਾਡਾ ਉੱਥੇ ਆ ਬਲੱਡ ਸਪਲਾਈ ਆ, ਖੂਨ ਆ, ਉਹ ਬਹੁਤ ਜ਼ਿਆਦਾ ਘੱਟ ਜਾਂਦਾ।
ਉਹ ਇਸ ਕਰਕੇ ਜਦੋਂ ਤੁਹਾਡਾ ਖੂਨ ਇੰਨਾ ਠੰਡਾ ਹੋ ਗਿਆ, ਜੰਮ ਗਿਆ, ਉਹ ਜਦੋਂ ਸਰਕਲੇ ਤੁਹਾਡਾ ਬੰਦ ਹੋ ਗਿਆ, ਇਸ ਕਰਕੇ ਹਾਰਟ ਅਟੈਕ ਇਸ ਕਰਕੇ ਵੀ ਆਉਂਦਾ ਜੀ।
ਅੱਛਾ, ਤੇ ਫਿਰ ਨਹਾਉਣ ਕਰਕੇ ਵੀ ਕੋਈ ਪ੍ਰੋਬਲਮ ਆਉਂਦੀ ਨਹੀਂ ਜੀ? ਜੇ ਅਸੀਂ ਸਹੀ ਸਾਡਾ ਨਹਾਉਣ ਦਾ ਢੰਗ ਸਹੀ ਨਹੀਂ ਹੈ ਸਰਦੀਆਂ 'ਚ, ਉਹਦੇ ਕਰਕੇ ਵੀ ਦਿਲ ਦੀਆਂ ਪ੍ਰੋਬਲਮਾਂ ਆ ਸਕਦੀਆਂ ਨੇ ਜੀ?
ਦੇਖੋ, ਜਦੋਂ ਤੁਸੀਂ ਕਈ ਵਾਰੀ ਦੇਖਿਆ ਵੀ ਆਪਾਂ ਅੰਦਰ ਵੀ ਜਿਹੜਾ ਹੈਗੇ ਆ, ਅੰਦਰ ਵੀ ਆਪਾਂ ਬਾਥਰੂਮ ਦੇ ਵਿੱਚ ਅੰਦਰ ਘਰ ਦੇ ਅੰਦਰ ਵੀ ਨਹਾਉਂਦੇ ਹਾਂ, ਤਾਂ ਕਈ ਵਾਰੀ ਪਹਿਲਾਂ ਆਪਾਂ ਜਦੋਂ ਕੱਪ ਪਾਉਂਦੇ ਹਾਂ ਆਪਾਂ ਆਪਣੀ ਬਾਡੀ 'ਤੇ, ਤੁਸੀਂ ਦੇਖਿਆ ਇੱਕੋ ਦਮ ਸਾਡਾ ਸਰੀਰ ਝਟਕਾ ਖਾਂਦਾ, ਕੰਬ ਜਾਂਦਾ ਹੈ ਨਾ,
ਇੱਕ ਜਣ ਤਾਂ ਜੀ ਕਰੰਟ ਵੀ ਵੱਜਦਾ ਠੰਡੇ ਪਾਣੀ ਤੋਂ।
ਵੱਜਦਾ ਹੈ ਨਾ। ਤੁਸੀਂ ਦੇਖੋ ਇੱਕੋ ਦਮ ਪ੍ਰੈਸ਼ਰ ਕਿੱਥੇ ਜਾਂਦਾ, ਉਹ ਤੁਹਾਡੇ ਦਿਮਾਗ 'ਤੇ ਪ੍ਰੈਸ਼ਰ ਨਹੀਂ ਜਾਂਦਾ, ਤੁਹਾਡਾ ਦਿਲ ਕੰਬਦਾ ਇੱਕੋ ਲਖਤ। ਠੀਕ ਹੈ ਜੀ। ਜਦੋਂ ਤੁਹਾਡੇ ਦਿਲ ਪਰ ਇੱਕੋ ਦਮ ਝਟਕਾ ਪਊਗਾ ਤਾਂ ਤੁਹਾਡਾ ਢਾਈ ਸੌ ਗ੍ਰਾਮ ਦਾ ਇੰਨਾ ਨਾਜ਼ੁਕ ਚੀਜ਼ ਹੈ ਜਿਹੜੀ ਪੂਰੀ ਬਾਡੀ ਦੇ ਸਰਕਲ ਨੂੰ, ਖੂਨ ਨੂੰ ਘੁਮਾਉਂਦਾ, ਇੱਕਦਮ ਉਹਦੇ 'ਤੇ ਐਡਾ ਪ੍ਰੈਸ਼ਰ ਆਊਗਾ, ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਕੋਈ ਨਾ ਕੋਈ ਹਲਚਲ ਤਾਂ ਆਊਗੀ ਆਊਗੀ, ਉਹਦੇ 'ਚ ਪ੍ਰੈਸ਼ਰ ਵੱਧ ਜੂਗਾ, ਪ੍ਰੈਸ਼ਰ ਵਧੂਗਾ, ਦਬਾਅ ਪਊਗਾ ਬਾਡੀ 'ਤੇ, ਉੱਥੇ ਇਸੇ ਕਰਕੇ ਵੀ ਜਿਹੜਾ ਹਾਰਟ ਅਟੈਕ ਦਾ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਜੀ।
ਅੱਛਾ, ਬਹੁਤ ਵਾਰ ਹੁੰਦਾ ਜੀ ਸੂਈਆਂ ਜਿਹੀਆਂ ਬੜੀਆਂ ਚੁੱਭਦੀਆਂ ਰਹਿੰਦੀਆਂ ਨੇ ਸਾਰਾ ਦਿਨ ਸਰਦੀਆਂ 'ਚ, ਉਹ ਲੱਗਦਾ ਜੀ ਹੁਣ ਹਾਰਟ ਅਟੈਕ ਨਾ ਆ ਜਾਵੇ, ਹੁਣ ਹਾਰਟ ਅਟੈਕ ਨਾ ਆ ਜਾਵੇ, ਉਹ ਸੂਈਆਂ ਜੀ ਕੀ ਹੁੰਦੀਆਂ ਨੇ ਜੀ?
ਉਹ ਦੇਖੋ ਜੀ, ਜਦੋਂ ਤੁਹਾਡੇ ਖੂਨ ਦੇ ਵਿੱਚ ਗਰਮੈਸ਼ ਵੱਧ ਗਈ, ਹੁਣ ਆਪਾਂ ਸਰਦੀਆਂ ਦੇ ਵਿੱਚ ਕੀ ਕਰਦੇ ਹਾਂ, ਤੁਸੀਂ ਦੇਖੋ ਪੁਰਾਣੇ ਸਮੇਂ ਦੇ ਵਿੱਚ ਲੋਕ ਸਾਡੇ ਖੁਰਾਕ ਖਾ ਕੇ ਕੰਮ ਕਰਦੇ ਸੀਗੇ, ਅੱਜ ਕੱਲ੍ਹ ਉਹ ਕੰਮ ਹੈ ਹੀ ਨਹੀਂ। ਅੱਜ ਕੱਲ੍ਹ ਸਾਰਾ ਹੀ ਕੰਮ ਲਗਭਗ ਨੜਿਨਵੇਂ ਪਰਸੈਂਟ ਦਫ਼ਤਰੀ ਜਿਹੜਾ ਕੰਮ ਰਹਿ ਗਿਆ ਹੈ ਨਾ। ਉਹ ਬੈਠਣ ਕਰਕੇ ਖੁਰਾਕ ਉਨੀ ਓ ਆ ਲੋਕਾਂ ਦੀ, ਬੈਠਣ ਕਰਕੇ ਜਦੋਂ ਆਪਾਂ ਖੁਰਾਕ ਹੈਵੀ ਖਾਵਾਂਗੇ, ਆਪਾਂ ਪਹਿਲਾਂ ਗੱਲ ਕਰੀਏ ਵੀ ਵਾਤ ਦੋਸ਼ ਜ਼ਿਆਦਾ ਵੱਧਦਾ, ਵਾਤ ਇੱਕ ਇਹੋ ਜਿਹੀ ਚੀਜ਼ ਹੈ ਜਿਹੜੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਘੁੰਮਦੀ ਹੈ। ਸਭ ਤੋਂ ਵੱਧ ਤੁਹਾਡੀ ਜਿਹੜੀ ਬਾਡੀ ਦੇ ਵਿੱਚ ayurveda ਦਾ ਕਹਿਣਾ ਜਾਂ ਗ੍ਰੰਥਾਂ ਦਾ ਲਿਖਿਆ ਵੀ ਸਭ ਤੋਂ ਵੱਧ ਜਿਹੜਾ ਸਾਡੀ ਬਾਡੀ ਦੇ ਵਿੱਚ ਜਿਹੜੇ ਬਿਮਾਰੀਆਂ ਪੈਦਾ ਕਰਦੀ ਆ ਉਹ ਵਾਤ ਦੋਸ਼ ਨਾਲ ਬਾਦਾ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ ਪੂਰੇ ਬਾਡੀ ਦੇ ਵਿੱਚ, ਜਿੰਨੇ ਜੋੜਾਂ ਦੇ ਦਰਦ ਲਾ ਲਓ, ਤੁਹਾਨੂੰ ਬ੍ਰੇਨ ਹੈਮਰੇਜ ਤੱਕ ਲਾ ਲਓ, ਤੁਹਾਡੇ ਹਾਰਟ ਅਟੈਕ ਤੱਕ ਲਾ ਲਓ, ਵਾਤ ਦੋਸ਼ ਹੀ ਜਿਹੜਾ ਪੈਦਾ ਕਰਦਾ। ਇਹ ਮਤਲਬ ਇਹ ਉਹ ਵਧਣ ਕਰਕੇ ਜਿਹੜਾ ਸਾਡੀ ਸਕਿੰਨ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਚੰਚਨਾਹਟ ਜਾਂ ਸੂਈਆਂ ਵੀ ਬਹੁਤ ਚੁੱਭਦੀਆਂ ਨੇ ਜੀ।
ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਵਾਤ ਜਿਹਨੂੰ ਆਪਾਂ ਪੰਜਾਬੀ 'ਚ ਬੈਵਾਦੀ ਕਹਿ ਦਿੰਦੇ ਆ, ਤੇ ਇਹ ਫਿਰ ਇਹ ਬੈ ਗੋਡਿਆਂ 'ਚ ਵੀ, ਗੋਡਿਆਂ ਦਾ ਕਾਰਨ ਵੀ ਇਹੀ ਹੈ ਜੀ, ਗੋਡਿਆਂ 'ਚ ਮੋਢਿਆਂ 'ਚ ਜਿਹੜੀ ਦਰਦ ਜ਼ਿਆਦਾ ਹੋਣ ਲੱਗ ਜਾਂਦਾ ਸਰਦੀਆਂ 'ਚ?
ਪੁਰਾਣੇ ਬਜ਼ੁਰਗਾਂ 'ਤੇ ਸੁਣ ਲਿਓ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਆਮ ਵੀ ਅੱਜ ਅਸੀਂ ਆਹ ਚੀਜ਼ ਖਾ ਲਈ, ਆਹ ਸਬਜ਼ੀ ਖਾ ਲਈ, ਆਹ ਦਾਲ ਖਾ ਲਈ, ਵੀ ਸਵੇਰੇ ਮੇਰੇ ਹੁਣ ਗੋਡਿਆਂ ਨੂੰ ਖਰਾਬ ਕਰੂ। ਉਹ ਵਾਕਈ ਹੁੰਦਾ ਸੀਗਾ, ਕਿਉਂਕਿ ਅਸੀਂ ਆਪਣੇ ਦਾਦੇ ਪੜਦਾਦਿਆਂ ਤੋਂ ਉਹ ਚੀਜ਼ਾਂ ਸੁਣੀਆਂ, ਅਸਲ 'ਚ ਪ੍ਰੈਕਟੀਕਲ ਦੇਖੀਆਂ ਉਹ ਚੀਜ਼ਾਂ, ਠੀਕ ਹੈ, ਕਿਉਂਕਿ ਉਹ ਉਹ ਚੀਜ਼ ਇੱਕ ਤਰ੍ਹਾਂ ਦੀ ਤੁਹਾਡੇ ਸਰੀਰ ਨੂੰ ਜਕੜ ਕੇ ਰੱਖ ਦਿੰਦੀ ਸੀ, ਜਿਹਨੂੰ ਪੰਜਾਬੀ 'ਚ ਬੈ ਕਹਿ ਦਿੰਦੇ ਆ ਨਾ, ਵੈਵਾਦੀ ਕਹਿ ਦਿੰਦੇ ਆ, ਵਾਈ ਕਹਿ ਦਿੰਦੇ ਆ ਜਿਹਨੂੰ, ਠੀਕ ਹੈ ਜੀ। ਉਹ ਜਕੜ ਕੇ ਇਹ ਹਿਸਾਬ ਨਾਲ ਰੱਖ ਦਿੰਦੀ ਵੀ ਦੂਜੇ ਦਿਨ ਬਜ਼ੁਰਗਾਂ ਤੋਂ ਇੱਕ ਤਰ੍ਹਾਂ ਦਾ ਕਹਿ ਲਓ ਵੀ ਤੁਰਿਆ ਨਹੀਂ ਜਾਂਦਾ, ਵੀ ਇੰਨਾ ਸਰੀਰ ਨੂੰ ਉਹ ਜਕੜ ਦਿੰਦੀ ਹੈ ਜਿਹੜੀ ਵਾਈ ਹੈ ਜੀ।
ਪਰ ਇੱਕ ਗੱਲ ਤਾਂ ਹੋਰ ਹੈ vaid ਜੀ, ਜੇਕਰ ਆਪਾਂ ਖਾਣ ਪੀਣ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਸਰਦੀਆਂ ਦੇ ਵਿੱਚ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਸੰਤਰਾ ਤਾਂ ਪਹਿਲਾਂ ਹੀ ਠੰਡਾ ਹੈ ਜੀ, ਤੇ ਉਹ ਸਰਦੀਆਂ 'ਚ ਕਿਉਂ ਆਉਂਦਾ? ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਜਿਹੜੀਆਂ ਦਿਲ ਦੇ ਮੁਤਲਕ ਹੈਗੀਆਂ ਨੇ। ਸੰਤਰਾ ਦਿਲ ਵਾਸਤੇ ਬਹੁਤ ਵਧੀਆ, ਪਰ ਉਹ ਆਉਂਦਾ ਸਰਦੀਆਂ 'ਚ ਜਦੋਂ ਦਿਲ ਹੀ ਨਹੀਂ ਕਰਦਾ ਜੀ, ਉਹਦਾ ਕੀ ਕਾਰਨ ਹੁੰਦਾ? ਆਉਣਾ ਤਾਂ ਜੀ ਅੰਬ ਚਾਹੀਦਾ, ਗਰਮ ਹੁੰਦਾ।
ਦੇਖੋ, ਗੱਲ ਕਹਾਣੀ ਇਹ ਹੈ ਜੀ ਵੀ ਜਿਹੜਾ ਕੁਦਰਤ ਨੇ ਨਿਯਮ ਬਣਾਇਆ ਨਾ, ਜਿਹੜਾ ਸਰਦੀਆਂ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਖੁਰਾਕ ਵੱਧ ਸਰੀਰ ਨੂੰ ਲੱਗਦੀ ਹੈ, ਕਿਉਂ ਲੱਗਦੀ ਹੈ? ਕਿਉਂਕਿ ਸਾਡੀ ਜਠਰ ਅਗਨੀ ਹੈ ਜਿਹੜੀ ਉਹ ਪੂਰੀ ਪ੍ਰਦੀਪਤ ਹੁੰਦੀ ਹੈ। ਸਾਡੇ ਬਾਡੀ ਦੇ ਵਿੱਚ ਤੇਰ੍ਹਾਂ ਪ੍ਰਕਾਰ ਦੀਆਂ ਅਗਨੀਆਂ। ਬਹੁਤੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਅਗਨੀਆਂ ਹੈ ਕਿੰਨੇ ਪ੍ਰਕਾਰ ਦੀਆਂ, ਹੈ ਨਾ। ਬਹੁਤੇ ਇਹੀ ਕਹੀ ਜਾਂਦੇ ਆ ਵੀ ਇੱਕ ਪਾਚਨ ਸ਼ਕਤੀ ਹੈ ਜੀ, ਪਾਚਨ ਅਗਨੀ ਹੈ ਇੱਕ। ਤੇਰ੍ਹਾਂ ਪ੍ਰਕਾਰ ਦੀਆਂ ਸਾਡੀਆਂ ਅਗਨੀਆਂ, ਸੱਤ ਧਾਤੂ ਅਗਨੀਆਂ, ਪੰਜ ਭੂਤਾ ਅਗਨੀਆਂ ਅਤੇ ਤੇਰ੍ਹਵੀਂ ਤੁਹਾਡੀ ਜਾ ਕੇ ਜਠਰ ਅਗਨੀ ਆਉਂਦੀ ਹੈ, ਜਿਹੜੀ ਤੁਹਾਡੇ ਸਰੀਰ ਦੇ ਵਾਸਤੇ ਸਭ ਤੋਂ ਵੱਧ ਜਿਹੜੀ ਉੱਤਮ ਹੈ ਔਰ ਸਭ ਤੋਂ ਵੱਧ ਤੁਹਾਡੇ ਸਰਦੀ ਦੇ ਵਿੱਚ ਸਭ ਤੋਂ ਵੱਧ ਉਹਦਾ ਪ੍ਰਕੋਪ ਹੁੰਦਾ। ਜਦੋਂ ਤੁਸੀਂ ਇਹ ਦੇਖ ਲਓ ਵੀ ਇੰਨੀ ਕੁ ਜ਼ਿਆਦਾ ਉਹ ਨਜਾਇਜ਼ ਪ੍ਰਦੀਪਤ ਹੁੰਦੀ ਹੈ, ਉਹਨੂੰ ਸ਼ਾਂਤ ਕਰਨ ਲਈ ਜਿਹੜਾ ਸਾਡੀ ਕੁਦਰਤ ਨੇ ਹੈ ਆਹਾਰ ਵੀ ਸਾਨੂੰ ਉੱਦਾਂ ਦਾ ਹੀ ਪੈਦਾ ਕਰਕੇ ਦਿੱਤਾ। ਹੁਣ ਗਰਮੀ ਹੈ, ਗਰਮੀ ਦੇ ਵਿੱਚ ਜਿਹੜੀ ਜਠਰ ਅਗਨੀ ਆ ਉਹ ਬਹੁਤ ਮੰਦ ਹੁੰਦੀ ਹੈ। ਬੰਦਾ ਕਹਿੰਦਾ ਵੀ ਖਾਧਾ ਪੀਤਾ ਇੱਥੇ ਹੀ ਅਟਕਿਆ ਪਿਆ ਰਹਿੰਦਾ ਗਰਮੀ ਦੇ ਵਿੱਚ ਜ਼ਿਆਦਾਤਰ। ਤੁਸੀਂ ਤੁਸੀਂ ਉਸ ਚੀਜ਼ ਨੂੰ ਪਾਚਨ ਵਧਾਉਣ ਵਾਸਤੇ ਸਰ ਗਰਮੀਆਂ ਦੇ ਵਿੱਚ ਤੁਸੀਂ ਦੇਖੋ ਕੁਦਰਤ ਨੇ ਅੰਬ ਪੈਦਾ ਕੀਤਾ। ਉੱਦਾਂ ਦੀਆਂ ਜਿਹੜੀਆਂ ਸ ਫਲ ਸਬਜ਼ੀਆਂ ਔਰ ਉੱਦਾਂ ਦੇ ਫਰੂਟ ਮੌਸਮ ਦੇ ਹਿਸਾਬ ਨਾਲ ਜਿਹੜੀ ਕੁਦਰਤ ਆ ਸਾਡੀ ਉਹਨੇ ਪੈਦਾ ਕੀਤੀ ਹੈ। ਅਤੇ ਤੁਸੀਂ ਇਹ ਕਹਿ ਲਓ ਵੀ ਇੱਥੇ ਇਸ ਚੀਜ਼ਾਂ ਅੱਗੇ ਆ ਕੇ ਜਿਹੜੀ ਸਾਇੰਸ ਆ ਉਹ ਮੈਂ ਮੰਨਦਾ ਵੀ ਫੇਲ ਹੋ ਜਾਂਦੀ ਹੈ। ਤੁਸੀਂ ਇਹ ਦੇਖੋ ਜਿਹੜਾ ਕਿਸਾਨ ਹੈ ਨਾ, ਕਿਸਾਨ ਇੱਕ ਤਰ੍ਹਾਂ ਦਾ ਆਪਾਂ ਕਹੀਏ ਕਿਸਾਨ ਦੁਨੀਆ ਦਾ ਸਭ ਤੋਂ ਵੱਧ ਪਾਵਰਫੁੱਲ ਇਨਸਾਨ ਮੰਨਦਾ ਮੈਂ ਉਸ ਚੀਜ਼ ਨੂੰ, ਕਿਉਂਕਿ ਜੋ ਵੱਡੇ ਤੋਂ ਵੱਡਾ ਡਾਕਟਰ, ਵੱਡੇ ਤੋਂ ਵੱਡਾ ਇੰਜੀਨੀਅਰ, ਵੱਡੇ ਤੋਂ ਵੱਡਾ ਸਾਇੰਟਿਸਟ ਨਹੀਂ ਕਰ ਸਕਦਾ ਉਹ ਕਿਸਾਨ ਕਰਦਾ। ਪਰ ਕਿਸਾਨ ਨੂੰ ਫਿਰ ਵੀ ਜਿਹੜੇ ਹੈਗੇ ਸਾਡੇ ਲੋਕ ਉਹਨੂੰ ਨੀਵਾਂ ਮੰਨਦੇ ਆ, ਕਿਉਂਕਿ ਜੋ ਕਿਸਾਨ ਪੈਦਾ ਕਰ ਸਕਦਾ ਉਹ ਵੱਡਾ ਤੋਂ ਵੱਡਾ ਸਾਇੰਸਦਾਨ ਵੀ ਨਹੀਂ ਪੈਦਾ ਕਰ ਸਕਦਾ। ਮੇਰੀ ਜਿਹੜੀ ਸੋਚਣੀ ਇਹ ਹੈ, ਉਹੀ ਤਰ੍ਹਾਂ ਦਾ ਉਹ ਜਿਹੜਾ ਕੀ ਹੈ, ਕਿਉਂਕਿ ਉਹ ਇਨਸਾਨ ਆ ਜਿਹੜਾ ਉਹ ਕੁਦਰਤ ਦੇ ਨਾਲ ਜੁੜਿਆ ਹੋਇਆ, ਨੇਚਰ ਦੇ ਵਿੱਚ ਇਹ ਬੀਜਦਾ ਅਤੇ ਨੇਚਰ ਦੇ ਵਿੱਚ ਇਹ ਪੈਦਾ ਕਰਦਾ ਅਤੇ ਕੁਦਰਤ ਉਹੀ ਗੱਲ ਕਹਿੰਦੀ ਹੈ, ਚਾਹੇ ਤੁਸੀਂ ਕਹਿ ਲਓ ਕੁਰਾਨ ਪੜ੍ਹ ਲਓ, ਚਾਹੇ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਉਹ ਇਹੀ ਕਹਿੰਦਾ ਵੀ ਜੋ ਅਸਲੀ ਕੁਦਰਤ ਬੀਜਦੀ ਹੈ ਉਹਨੂੰ ਕੁਦਰਤ 'ਤੇ ਕੁਦਰਤ 'ਤੇ ਖਾਂਦੀ ਹੈ, ਕੁਦਰਤ ਹੀ ਆਪਣੇ ਅੰਦਰ ਉਹਨੂੰ ਵਿਲੀਨ ਕਰ ਲੈਂਦੀ ਹੈ, ਆਪਣੇ ਅੰਦਰ ਉਹਨੂੰ ਸਮਾ ਲੈਂਦੀ ਹੈ, ਜਿਹੜਾ ਅਸਲੀ ਕੁਦਰਤ ਦਾ ਨਿਯਮ ਹੈ ਜੀ।
ਜੀ ਜੀ ਜੀ। ਪਰ ਵੈਦ ਜੀ, ਜੇਕਰ ਆਪਾਂ ਦਿਲ ਦੀ ਗੱਲ ਕਰੀਏ, ਦਿਲ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਵੈਦ ਦਾ ਸਭ ਤੋਂ ਵੱਧ ਪ੍ਰਕੋਪ ਜਿਹੜਾ ਉਹ ਸਰਦੀਆਂ ਦੇ ਵਿੱਚ ਹੁੰਦਾ, ਇਸ ਕਰਕੇ ਪ੍ਰੋਬਲਮਸ ਜ਼ਿਆਦਾ ਆਉਂਦੀਆਂ ਨੇ। ਪਰ ਰਾਤ ਨੂੰ ਤਾਂ ਜੀ ਅਸੀਂ ਬੈ ਭਰਪੂਰ ਦਾਲਾਂ ਜ਼ਿਆਦਾਤਰ ਸਰਦੀਆਂ 'ਚ ਦਾਲਾਂ ਰਾਤ ਨੂੰ ਖਾਧੀਆਂ ਜਾਂਦੀਆਂ ਨੇ ਜੀ।
ਬਿਲਕੁਲ ਬਿਲਕੁਲ। ਦੇਖੋ ਤੁਸੀਂ ਉਹੀ ਤਾਂ ਗੱਲ ਕੀਤੀ ਹੈ, ਹੁਣ ਬਾਗਵਟ ਜੀ ਨੂੰ ਪੜ੍ਹ ਲਓ ਤੁਸੀਂ, ਕਿੰਨੇ ਕਿੰਨੇ ਮਹਾਨ ਉਹ vaid ਹੋਏ ਆ। ਬ੍ਰਹਮਾ ਜੀ ਸਭ ਤੋਂ ਵੱਡੇ ਜਿਹੜੇ ayurveda ਦੇ vaid ਨੇ, ਹੈ ਨਾ, ਸਭ ਤੋਂ ਪਹਿਲਾਂ ਪੈਦਾ ਹੋਣ ਵਾਲੇ। ਤੁਸੀਂ ਇਹ ਦੇਖੋ ਵੀ ਉਹਨਾਂ ਨੇ ਕਿਹਾ ਵੀ ਅਗਰ ਤੁਸੀਂ ਸ਼ਾਮ ਦਾ ਖਾਣਾ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਖਾਂਦੇ ਹੋ ਔਰ ਸ਼ਾਮ ਨੂੰ ਤੁਸੀਂ ਹਜ਼ਾਰ ਤੋਂ ਪੰਦਰਾਂ ਸੌ ਕਦਮ ਤੁਰਦੇ ਹੋ ਤਾਂ ਤੁਸੀਂ ਇਹ ਕਹਿ ਲਓ ਵੀ ਕਦੇ ਤੁਹਾਨੂੰ ਹਾਰਟ ਅਟੈਕ ਆਉਣਾ ਹੀ ਨਹੀਂ, ਕਦੇ ਤੁਹਾਡੇ ਸਰੀਰ ਅੰਦਰ ਵਹਿ ਭਰਨੀ ਆਉਣੀ, ਤੁਹਾਡੇ ਕਦੇ ਤੁਹਾਨੂੰ ਜੋੜਾਂ ਦਾ ਦਰਦ ਪੈਦਾ ਨਹੀਂ ਹੋਣਾ, ਕਿਉਂਕਿ ਤੁਸੀਂ ਆਪਣਾ ਖਾਣਾ ਖਾ ਕੇ ਉਹਨੂੰ ਹਜਮ ਕਰਕੇ ਸੌਣਾ। ਜਦੋਂ ਤੁਸੀਂ ਖਾਣਾ ਨੌ ਵਜੇ ਜਾਂ ਦਸ ਵਜੇ ਖਾਣਾ ਖਾਣਾ, ਰੱਜ ਕੇ ਖਾਣਾ ਖਾਣਾ, ਨਾਲੋਂ ਨਾਲ ਤੁਸੀਂ ਬੈੱਡ 'ਤੇ ਸੌਂ ਜਾਣਾ, ਪੈ ਜਾਣਾ, ਤੁਸੀਂ ਉਹ ਦੇਖੋ ਉਹ ਜਿਹੜਾ ਖਾਣਾ ਅੰਦਰ ਤੁਹਾਡੇ ਜ਼ਹਿਰਾਂ ਹੀ ਬਣਾਊਗਾ। ਉੱਥੇ ਤੁਹਾਡੀ ਜਠਰ ਅਗਨੀ ਜਿੰਨੀ ਮਰਜ਼ੀ ਪ੍ਰਦੀਪਤਾ, ਉਹ ਤੁਹਾਡੀ ਉਹ ਜਠਰ ਅਗਨੀ ਤੁਹਾਡੇ ਖਾਣੇ ਨੂੰ ਨਹੀਂ ਹਜਮ ਕਰ ਸਕਦੀ ਜੀ।
ਜੀ ਜੀ। ਅੱਛਾ, ਤੇ ਫਿਰ ਪਰਹੇਜ਼ ਕਿਹੜੇ ਰੱਖਣੇ ਚਾਹੀਦੇ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਸਾਨੂੰ ਆ ਸਕਦੀ ਹੈ, ਉਹਨਾਂ ਨੂੰ ਸਰਦੀਆਂ 'ਚ ਕਿਹੜੇ ਪਰਹੇਜ਼ ਨੇ ਜੇਕਰ ਉਹ ਰੱਖਣ ਤਾਂ ਜਿਹੜਾ ਹਾਰਟ ਅਟੈਕ ਦਾ ਖਤਰਾ ਹੈਗਾ ਉਹ ਘਟ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਹੈ ਜੀ, ਹਾਰਟ ਅਟੈਕ ਦਾ ਖਤਰਾ ਘਟਾਉਣ ਲਈ ਖਾਣਾ ਸਾਨੂੰ ਜਿਹੜਾ ਹੈਗਾ ਉਹ ਬਹੁਤ ਸੀਮਿਤ ਮਾਤਰਾ ਦੇ ਵਿੱਚ ਖਾਣਾ ਚਾਹੀਦਾ। ਇਹ ਨਹੀਂ ਹੈਗਾ ਵੀ ਅਸੀਂ ਇੱਕ ਟਾਈਮ ਪੇਟ ਭਰ ਲਿਆ, ਦੂਜੇ ਟਾਈਮ ਖਾਲੀ ਰੱਖ ਲਿਆ, ਤੀਜੇ। ਸਭ ਤੋਂ ਵੱਧ ਜ਼ਰੂਰੀ ਹੈ ਵੀ ਬੰਦੇ ਨੂੰ ਜਿਹੜੀ ਵਰਜਿਸ਼ ਹੈ ਉਹ ਬਹੁਤ ਜ਼ਰੂਰੀ ਹੈ। ਸਰਦੀਆਂ ਦੇ ਟਾਈਮ ਚਾਹੇ ਬੰਦਾ ਆਪਣੇ ਅੰਦਰ ਘਰ ਦੇ ਅੰਦਰ ਇੱਕ ਖੜ੍ਹਾ ਕੇ ਸਾਈਕਲ ਚਲਾ ਸਕਦਾ, ਚਾਹੇ ਆਪਣਾ ਯੋਗ ਆਸਣ ਕਰ ਸਕਦਾ, ਚਾਹੇ ਕੁਛ ਵੀ ਹੈ। ਉਹ ਤੁਹਾਡੀ ਖੁਰਾਕ ਨਾਲੋਂ ਵੀ ਵੱਧ ਜ਼ਰੂਰੀ ਹੈ ਜਿਹੜਾ ਤੁਹਾਡੇ ਖੂਨ ਨੂੰ ਇੱਕਦਮ ਗਰਮ ਕਰਦੀ ਹੈ ਤੁਹਾਡੀ ਜਿਹੜੀ ਵਰਜਿਸ਼ ਹੈ।
ਤੇ ਹਾਰਟ ਵਾਸਤੇ ਕਿਹੜੀ ਵਰਜਿਸ਼ ਸਭ ਤੋਂ ਵਧੀਆ ਜੀ? ਤੁਸੀਂ ਪਹਿਲਾਂ ਵੀ ਇੱਕ ਪੀਟੀ ਦੱਸੀ ਸੀ ਗੋਡਿਆਂ ਮੋਢਿਆਂ ਵਾਸਤੇ, ਤੇ ਹਾਰਟ ਵਾਸਤੇ ਕਿਹੜੀ ਪੀਟੀ ਹੈ ਜਿਹੜਾ ਤੁਸੀਂ ਕਹਿੰਦੇ ਵੀ ਸੀਟੀ ਵਜਾ ਦੋਗੀ?
ਹਾਰਟ ਵਾਸਤੇ ਦੇਖੋ ਜੀ, ਸਭ ਤੋਂ ਵਧੀਆ ਵਰਜਿਸ਼ ਹੈ ਸਾਈਕਲ ਚਲਾਉਣਾ। ਮੈਂ ਤਾਂ ਇਹ ਕਹੂੰਗਾ ਇਸ ਤੋਂ ਵਧੀਆ ਵਰਜਿਸ਼ ਨਹੀਂ ਹੈਗੀ। ਨਾ ਤੁਹਾਡੇ ਗੋਡਿਆਂ 'ਤੇ ਦਬਾਅ ਪੈਂਦਾ, ਨਾ ਤੁਹਾਡੇ ਕਿਸੇ ਸਰੀਰ 'ਤੇ ਦਬਾਅ ਨਹੀਂ ਪੈਂਦਾ। ਜਿਹੜਾ ਹੈਗਾ ਤੁਸੀਂ ਹੁਣ ਦੇਖੋ ਬੰਦਾ ਜ਼ਿਆਦਾ ਗੋਡਿਆਂ ਵਾਲੇ ਸੈਰ ਕਰਨਗੇ, ਉਹ ਸੈਰ ਕਰਨ ਨਾਲ ਜ਼ਿਆਦਾ ਉਹਦੇ ਗੋਡੇ, ਕਿਉਂਕਿ ਪੂਰੀ ਬਾਡੀ ਦਾ ਤੁਹਾਡੇ ਦਬਾਅ ਗੋਡਿਆਂ 'ਤੇ ਆ ਜਾਂਦਾ। ਜਦੋਂ ਤੁਸੀਂ ਸਾਈਕਲ ਚਲਾਓਗੇ ਤੁਹਾਡੇ ਗੋਡੇ ਦਿਨਾਂ 'ਚ ਠੀਕ ਹੁੰਦੇ ਜਾਣਗੇ। ਤੁਹਾਡੀ ਪੂਰੇ ਬਾਡੀ ਦਾ ਜਿਹੜਾ ਸਰਕਲ ਹੈ ਉਹ ਇੱਕ ਸਾਈਕਲ ਚਲਾਉਣ ਨਾਲ ਇੰਨਾ ਕੁ ਜ਼ਿਆਦਾ ਵਧੀਆ ਪ੍ਰਫੁੱਲਤ ਹੋ ਜਾਂਦਾ ਵੀ ਤੁਹਾਡੇ ਬੱਖੀਆਂ ਤੋਂ, ਪੇਟ ਤੋਂ ਜਿਹੜੀ ਫੈਟ ਵੀ ਨਹੀਂ ਬਿਲਕੁਲ ਰਹਿੰਦੀ ਜੀ।
ਜੀ ਜੀ ਜੀ। ਅੱਛਾ, ਤੁਸੀਂ ਅਜੇ ਨੁਸਖਾ ਰੱਖਿਆ ਹੋਇਆ ਫਾਰਮੂਲਾ, ਖਾਸ ਕਰਕੇ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਆਪਣੀ ਜ਼ਿੰਦਗੀ 'ਚ ਅਜ਼ਮਾ ਲੇਗਾ ਉਹਦੇ ਗੁਆਂਢ 'ਚ ਵੀ ਕਿਸੇ ਨੂੰ ਹਾਰਟ ਅਟੈਕ ਨਹੀਂ ਹੋਏਗਾ, ਉਹਨੂੰ ਤਾਂ ਛੱਡੋ।
ਦੇਖੋ ਜੀ, ਆਉਣ ਵਾਲੇ ਮੈਂ ਤੁਹਾਨੂੰ ਕਹਿੰਦਾ ਵੀ ਨਵੰਬਰ, ਦਸੰਬਰ, ਜਨਵਰੀ ਜਿਹੜਾ ਬੰਦਾ ਇਹ ਨੁਕਤਾ ਵਰਤੂਗਾ ਨਾ, ਤੁਸੀਂ ਇਹ ਕਹਿ ਲਓ ਵੀ ਆਉਣ ਵਾਲੇ ਸਾਲਾਂ ਦੀ ਮੈਂ ਗਾਰੰਟੀ ਲੈਂਦਾ ਵੀ ਕਦੇ ਉਹਨੂੰ ਹਾਰਟ ਅਟੈਕ ਨਹੀਂ ਹੋਊਗਾ। ਪਰ ਇਹ ਹੈ ਨਾਲ ਵੀ ਹਾਂਜੀ ਉਸ ਬੰਦੇ ਨੇ ਆਪਣੀ ਪੂਰੀ ਦਿਨਚਰਿਆ ਨੂੰ ਜਿਹੜਾ ਸਹੀ ਢੰਗ ਨਾਲ, ਪਰਫੈਕਟ ਢੰਗ ਨਾਲ ਬਣਾਉਣਾ। ਇਹ ਨਹੀਂ ਹੈਗਾ ਵੀ ਨਾਲ ਤੁਸੀਂ ਨੁਕਤਾ ਵੀ ਖਾਈ ਜਾਓ, ਨਾਲ ਤੁਸੀਂ ਆਪਣੇ ਬ੍ਰੈਡ ਪਕੌੜੇ, ਸਮੋਸੇ, ਸਾਰੀਆਂ ਚੀਜ਼ਾਂ ਚੰਗੇ ਚਾਹ ਵੀ ਚੱਲਦੀ ਹੈ ਜਿਹੜੀ ਹੈਗੀ ਹੈ ਨਾ, ਵੀ ਉਹ ਚੀਜ਼ਾਂ ਨੂੰ ਜਦ ਤੱਕ ਤੁਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਕੰਟਰੋਲ ਲਾਓਗੇ, ਜੀਭ ਜੀਭ ਦਾ ਸਵਾਦ ਜਦ ਤੱਕ ਬੰਦਾ ਨਹੀਂ ਮਾਰਦਾ, ਜਦ ਤੱਕ ਆਪਣੇ ਸਰੀਰ ਨੂੰ ਜਿਹੜਾ ਹੈਗਾ ਉਹ ਤੰਦਰੁਸਤ ਨਹੀਂ ਰੱਖ ਸਕਦਾ ਜੀ।
ਪਰੌਂਠੇ ਚਾਹ ਵੀ ਚੱਲਦੀ ਹੈ ਜੀ ਅੱਜ ਕੱਲ੍ਹ ਤੇ। ਜੀ ਜੀ ਜੀ।
ਜੀ
ਅੱਛਾ, ਇਹ ਕੀ ਚੀਜ਼ ਹੈਗੀ ਹੈ ਜੀ? ਇਹ ਲੱਕੜ ਤੁਸੀਂ ਰੱਖੀ ਹੈ ਜੀ,
ਇਹ ਸਾਡੇ ਦੇਖੋ ਜੀ ਦਰਸ਼ਕਾਂ ਨੇ ਅੱਜ ਤੱਕ ਨਹੀਂ ਦੇਖੀ ਹੋਣੀ, ਨਾ ਕਿਸੇ vaid ਵਗੈਰਾ ਨੇ ਅੱਜ ਤੱਕ ਮੈਨੂੰ ਲੱਗਦਾ ਨਹੀਂ ਦੱਸੀ ਹੋਣੀ ਹੈ ਨਾ। ਇਹਨੂੰ ਰਿਉਂਦ ਚੀਨੀ ਕਹਿੰਦੇ ਆ।
ਰਿਉਂਦ ਚੀਨੀ?
ਰਿਉਂਦ ਚੀਨੀ ਆਮ ਪੰਸਾਰੀ ਦੀ ਦੁਕਾਨ ਤੋਂ, ਹਰ ਦੁਕਾਨ ਤੋਂ ਇਹ ਆਸਾਨੀ ਨਾਲ ਮਿਲ ਜੂਗੀ।
ਰਿਉਂਦ ਤਾਂ ਅਸੀਂ ਤਾਂ ਰੌਂਦ ਉਹਨੂੰ ਕਹਿਣੇ ਜੀ, ਠਾ ਠਾ ਗੋਲੀ।
ਬਸ ਫਿਰ ਇਹ ਰੌਂਦ ਵਾਂਗੂ ਇਹ ਤੁਹਾਡੇ ਦਿਲ ਨੂੰ ਜਿਹੜਾ ਸਾਫ਼ ਕਰਦਾ, ਠਾਹ ਮਾਰ ਕੇ ਉਹ ਕਹਿ ਲਓ ਇੱਕ ਤਰ੍ਹਾਂ ਦੇ ਨੇ ਦਿਲ ਨੂੰ ਸਾਫ਼ ਕਰਨਾ ਤੁਹਾਡੇ ਨੂੰ। ਠੀਕ ਹੈ ਜੀ। ਇਹ ਕੁਦਰਤੀ ਚੀਜ਼ਾਂ ਹੀ ਜਿਹੜੇ ਸਾਡੇ ਦਿਲ ਨੂੰ ਜਵਾਨ ਰੱਖਦੀਆਂ ਨੇ, ਨਾ ਕਿ ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਖਾ ਖਾ ਕੇ। ਹੁਣ ਬੰਦੇ ਤੁਸੀਂ ਦੇਖੋ, ਇੱਦਾਂ ਦੇ ਵੀ ਬੰਦੇ ਤੁਸੀਂ ਦੇਖੇ ਹੋਣੇ ਆ ਵੀ ਜਿਹੜੇ ਕੋਲੈਸਟਰੋਲ ਦੀ ਗੋਲੀ ਖਾਂਦੇ ਨੇ, ਉਹ ਖਾਂਦੇ ਨੇ ਤਾਂ ਆਰਾਮ ਰਹਿੰਦਾ, ਜਦੋਂ ਛੱਡ ਦਿੰਦੇ ਨੇ ਉੱਦਣੇ ਵਧਣਾ ਫਿਰ ਸ਼ੁਰੂ। ਠੀਕ ਹੈ ਜੀ, ਕਿ ਉਹ ਚੀਜ਼ਾਂ ਖਾਣ ਦਾ ਫਾਇਦਾ ਕੀ ਹੈ? ਤੁਸੀਂ ਬੀ ਪੀ ਦੀ ਗੋਲੀ ਜਿੰਨਾ ਅੱਜ ਖਾ ਲੈਂਦੇ ਹੋ ਤਾਂ ਬੀ ਪੀ ਠੀਕ ਹੈ, ਕੱਲ੍ਹ ਤੁਸੀਂ ਛੱਡਤੀ ਤੁਹਾਡਾ ਬੀ ਪੀ ਵਧਣਾ ਸ਼ੁਰੂ ਹੋ ਜਾਂਦਾ। ਪਰ ਇਹਨਾਂ ਚੀਜ਼ਾਂ ਨੇ ਤੁਹਾਨੂੰ ਪੱਕੇ ਤੌਰ 'ਤੇ ਜਿਹੜਾ ਪਰਫੈਕਟ ਆ, ਪੱਕੇ ਤੌਰ 'ਤੇ ਜਿਹੜਾ ਤੁਹਾਡਾ ਸਰੀਰ ਫਿੱਟ ਬਣਾਉਣਾ, ਨਾ ਕਿ ਇਹ ਵੀ ਹਾਂ ਤੁਹਾਨੂੰ ਸਵੇਰੇ ਉੱਠ ਕੇ ਇਹ ਟੈਨਸ਼ਨ ਰਹੂਗੀ ਵੀ ਮੈਨੂੰ ਇੱਕ ਰੋਟੀ ਖਾ ਲੈਣ ਦਿਓ, ਇੱਕ ਰੋਟੀ ਮੇਰੀ ਖਾਣ ਦਾ ਟਾਈਮ ਹੋ ਗਿਆ, ਅੱਠ ਵੱਜ ਗਏ, ਨੌ ਵੱਜ ਗਏ, ਮੈਂ ਖਾ ਕੇ ਬੀ ਪੀ ਦੀ ਗੋਲੀ ਲੈਣੀ ਹੈ, ਨਹੀਂ ਮੇਰਾ ਦਸ ਵਜੇ ਜਿਹੜਾ ਬੀ ਪੀ ਵੱਧ ਜਾਣਾ। ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੇ ਲੋਕਾਂ ਨੂੰ ਇਹੀ ਟੈਨਸ਼ਨ ਨੇ ਮਾਰ ਲੈਣਾ ਵੀ ਅਸੀਂ ਦਵਾਈ ਆਪਣੀ ਟਾਈਮ 'ਤੇ ਲੈਣੀ ਹੈ, ਨਹੀਂ ਅਸੀਂ ਮਰ ਜਾਂਗੇ, ਨਹੀਂ ਸਾਨੂੰ ਅਟੈਕ ਹੋ ਜਾਊਗਾ, ਨਹੀਂ ਆਹ ਹੋ ਜਾਊਗਾ। ਇਸ ਟੈਨਸ਼ਨ ਨੇ ਹੀ ਨੜਿਨਵੇਂ ਪਰਸੈਂਟ ਲੋਕਾਂ ਨੂੰ ਜਿਹੜਾ ਮਾਰਿਆ ਪਿਆ। ਬਿਮਾਰੀ ਨੇ ਘੱਟ ਮਾਰਿਆ ਹੋਇਆ, ਟੈਨਸ਼ਨ ਨੇ ਜ਼ਿਆਦਾ ਮਾਰਿਆ ਹੋਇਆ।
ਅੱਛਾ, ਪਰ ਡਾਕਟਰ ਸਾਹਿਬ, ਜਿਹੜਾ ਬੀਪੀ ਹੈਗਾ ਜਾਂ ਸ਼ੂਗਰ ਹੈਗਾ, ਇਹ ਇਹ ਵੀ ਹਾਰਟ ਨੂੰ ਪ੍ਰੋਬਲਮ ਕਰਦਾ ਜੀ?
ਬਿਲਕੁਲ ਕਰਦਾ ਜੀ। ਬੀਪੀ ਤੁਹਾਡੇ ਹਾਰਟ ਨੂੰ ਜਦੋਂ ਤੁਹਾਡੇ ਪ੍ਰੈਸ਼ਰ ਵਧਣਾ, ਬਲੱਡ ਦੇ ਵਿੱਚ ਪ੍ਰੈਸ਼ਰ ਵਧਣਾ, ਤੁਹਾਡਾ ਛੋਟਾ ਜਿਹਾ ਹਾਰਟ ਆ ਜੀ, ਉਹਦੇ ਪਰ ਇੰਨਾ ਪ੍ਰੈਸ਼ਰ ਪੈ ਜਾਊਗਾ, ਪੂਰੇ ਜਿਹੜੀ ਬਾਡੀ ਦੇ ਬਲੱਡ ਦਾ ਪ੍ਰੈਸ਼ਰ ਉਹਦੇ ਉੱਤੇ ਪੈ ਜਾਏਗਾ। ਤੁਸੀਂ ਇਹ ਕਹਿ ਲਓ ਵੀ ਉਹਦੇ ਪਰ ਅਸਰ ਪਊਗਾ ਹੀ ਪਊਗਾ, ਕਿਉਂ ਨਹੀਂ ਪਊਗਾ ਜੀ? ਜੀ।
ਤੇ ਫਿਰ ਇਹ ਰਿਉਂਦ ਚੀਨੀ ਦਾ ਕੀ ਕਰਨਾ ਜੀ, ਐਂ ਦੱਸ।
ਰਿਉਂਦ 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 ਚੀਨੀ ਸਿਰਫ ਕੁਛ ਨਹੀਂ, ਇਹਦਾ ਚੂਰਨ ਬਣਾਉਣਾ, ਰਾਤ ਨੂੰ ਅੱਧਾ ਚਮਚ ਭਿਉਂ ਦਿਓ, ਸਵੇਰੇ ਪਾਣੀ ਕੋਸਾ ਕਰੋ, ਸਵੇਰੇ ਕੋਸਾ ਕਰਕੇ ਉਸ ਪਾਣੀ ਦਾ ਪੀ ਲਓ। ਬਾਕੀ ਅਰਜਨ ਛਾਲ ਤਾਂ ਲਗਭਗ ਸਾਰਿਆਂ ਨੇ ਦੇਖੀ ਹੋਣੀ ਹੈ। ਇਹ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਤੋਂ ਚਾਹ ਨਹੀਂ ਛੱਡ ਹੁੰਦੀ, ਅਰਜਨ ਛਾਲ ਦੀ ਚਾਹ ਤਿੰਨ ਮਹੀਨੇ ਪੀ ਲਓ, ਕਦੇ ਜ਼ਿੰਦਗੀ 'ਚ ਹਾਰਟ ਅਟੈਕ ਨਹੀਂ ਆਊਗਾ। ਪਰ ਸਭ ਤੋਂ ਉੱਤਮ ਚੀਜ਼ ਤੁਹਾਨੂੰ ਦੱਸਦੇ ਹਾਂ, ਰਿਉਂਦ ਚੀਨੀ ਹੈ ਜਿਹੜੀ, ਇਹ ਸਭ ਤੋਂ ਉੱਤਮ ਚੀਜ਼ ਹੈ ਜੀ। ਤੁਸੀਂ ਅੱਧਾ ਕੁ ਚਮਚ ਰਾਤ ਨੂੰ ਭਿਉਣਾ, ਰਾਤ ਨੂੰ ਵੀ ਨਹੀਂ ਭਿਉਣਾ, ਤੁਸੀਂ ਵੈਸੇ ਹੀ ਇਹਨੂੰ ਗਰਮ ਪਾਣੀ ਨਾਲ ਸਵੇਰੇ ਖਾਲੀ ਪੇਟ ਅੱਧਾ ਚਮਚ ਲੈ ਲਓ ਇਹਦਾ, ਅਤੇ ਦੋ ਘੰਟੇ ਕੁਛ ਨਹੀਂ ਖਾਣਾ, ਦੋ ਘੰਟੇ ਸਿਰਫ ਗਰਮ ਪਾਣੀ ਉਹ ਪੀ ਸਕਦੇ ਹਾਂ, ਹੋਰ ਕੁਛ
ਤੇ ਇਹ ਇਹ ਲੱਕੜ ਐਵੇਂ ਪਾਣੀ 'ਚ ਭਿਉਂ ਕੇ ਵੀ ਚੂਸੀ ਜਾ ਸਕਦੀ ਹੈ ਜੀ?
ਐਵੇਂ ਪਾਣੀ ਪਾਣੀ 'ਚ ਭਿਉਂ ਕੇ ਵੀ ਇਹਦਾ ਸਾਰਾ ਅਸਰ ਆ ਜਾਂਦਾ। ਦੇਖੋ ਅਸੀਂ ਪਾਣੀ 'ਚ ਭਿਉਂਦੇ ਹਾਂ ਜੀ ਇਹਨੂੰ, ਤੁਸੀਂ ਪਾਣੀ 'ਚ ਭਿਉਂ ਕੇ ਇਹਨੂੰ ਰਾਤ ਨੂੰ ਰੱਖ ਦਿਓ ਤਾਂ ਸਵੇਰੇ ਤੁਸੀਂ ਉਸ ਪਾਣੀ ਨੂੰ ਪੀ ਸਕਦੇ ਹੋ, ਜਾਂ ਸਵੇਰੇ ਤੁਸੀਂ ਇਹਨੂੰ ਗਰਮ ਕਰਕੇ ਹਲਕਾ ਉਸ ਪਾਣੀ ਨੂੰ ਪੀ ਲਓ ਜੀ।
ਅੱਛਾ ਜੀ, ਜੀ ਠੀਕ ਹੈ। ਅੱਛਾ, ਤੇ ਇਹ ਕਿੰਨੇ ਦਿਨ ਅਸੀਂ ਭਿਓ ਕੇ ਰੱਖ ਸਕਦੇ ਹਾਂ ਜੀ, ਕਿੰਨੇ ਦਿਨ ਅਸਰ ਰਹੂਗਾ ਇਹਦਾ?
ਇਹਦਾ ਲਗਭਗ ਚਾਰ ਤੋਂ ਪੰਜ ਦਿਨ ਜਿਹੜਾ ਅਸਰ ਰਹਿੰਦਾ ਇੱਕ ਤਰ੍ਹਾਂ ਇੱਕ ਤਰ੍ਹਾਂ ਦੀ ਜਿਹੜੀ ਲੱਕੜ ਜਿਹੜੀ, ਹਾਂ, ਚਾਰ ਤੋਂ ਪੰਜ ਦਿਨ ਜਿਹੜਾ ਅਸਰ ਰਹੂਗਾ।
ਮਤਲਬ ਇੱਕ ਜਿਹੜੀ ਆ ਇੱਕ ਟੁਕੜੀ ਹੈਗੀ। ਜੀ ਜੀ ਜੀ।
ਉਸ ਤੋਂ ਬਾਅਦ ਤੁਸੀਂ ਕੱਢ ਕੇ ਇਹਦਾ ਚੂਰਨ ਵੀ ਬਣਾ ਲਓ, ਚਾਹੇ ਵੈਸੇ ਤੁਸੀਂ ਚੂਰਨ ਬਣਾ ਕੇ ਇਹਦਾ ਰੋਜ਼ ਤੁਸੀਂ ਡੇਲੀ ਖਾਲੀ ਪੇਟ ਵੈਸੇ ਲੈਣਾ ਸ਼ੁਰੂ ਕਰ ਦਿਓ ਜੀ।
ਚੂਰਨ ਕਿਵੇਂ ਬਣਾਉਣਾ ਜੀ?
ਚੂਰਨ ਤੁਸੀਂ ਹਮਾਮ ਦਸਤੇ 'ਚ ਕੁੱਟਣਾ ਇਹਦਾ, ਨਾ ਕਿ ਨਾ ਮਿਕਸੀ।
ਮਿਕਸੀ 'ਚ ਨਹੀਂ ਕਰ ਸਕਦੇ?
ਦੇਖੋ ਕਦੇ ਵੀ ਤੁਸੀਂ ਮਿਕਸੀ 'ਚ ਜਦੋਂ ਜੜੀਆਂ ਬੂਟੀਆਂ ਕੁੱਟਦੇ ਹੋ, ਇੱਕਦਮ ਤੁਹਾਡੀ ਜੜੀਆਂ ਬੂਟੀਆਂ ਨੂੰ ਗਰਮੀ ਗਰਮੈਸ਼ ਦੇ ਕੇ ਗਰਮ ਕਰਕੇ ਉਹਦਾ ਜਿਹੜੀ ਸਾਰੀ ਪੋਟੈਂਸੀ ਹੈ ਉਹਦਾ ਅਸਰ ਸਾਰਾ ਖਤਮ ਕਰ ਦਿੰਦੀ ਹੈ ਜੀ।
ਜੀ ਜੀ ਜੀ।
ਜੀ।
ਅੱਛਾ vaid ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ ਜਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਰਾਬਤਾ ਕਰਨਾ ਹੋਵੇ, ਤੇ ਕਿਵੇਂ ਹੋ ਸਕਦਾ ਜੀ ਰਾਬਤਾ ਤੁਹਾਡੇ ਨਾਲ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ?
ਰਾਬਤਾ ਸਾਡੇ ਨਾਲ ਦੇਖੋ ਜੀ, ਸਾਨੂੰ ਜਿਹੜੇ ਮਿਲਣਾ ਚਾਹੁੰਦੇ ਨੇ ਉਹ ਸਾਡਾ ਹੈਗਾ ਮੇਨ ਜਿਹੜਾ ਹੋਸਪਿਟਲ ਹੈ ਉਹ ਚੰਡੀਗੜ੍ਹ ਲੁਧਿਆਣਾ ਰੋਡ 'ਤੇ ਹੈਗਾ, ਉੱਚਾ ਪਿੰਡ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੈਂਦਾ ਜੀ। ਅਤੇ ਹਰ ਐਤਵਾਰ ਨੂੰ ਮਿਲ ਸਕਦੇ ਨੇ ਲੁਧਿਆਣਾ ਦੁੱਗਰੀ ਦੇ ਵਿੱਚ ਧਾਂਦਰਾ ਰੋਡ ਦੇ ਉੱਤੇ ਹਰ ਐਤਵਾਰ ਨੂੰ ਜੀ।
ਜੀ ਜੀ ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਰਿਉਂਦ ਚੀਨੀ, ਅਸੀਂ ਚੀਨੀ ਨੂੰ ਅਕਸਰ ਕਹਿੰਦੇ ਹਾਂ ਕਿ ਬਿਮਾਰੀਆਂ ਦੀ ਜੜ੍ਹ ਹੈ, ਪਰ ਇਹ ਰਿਉਂਦ ਚੀਨੀ ਹੈ ਜਿਹੜੀ, ਇਹ ਤੁਹਾਡੇ ਹਾਰਟ ਦਾ ਅਸੀਂ ਕਹਿ ਲਈਏ ਕਿ ਡਾਕਟਰ ਹੈ, ਤੁਹਾਡੇ ਹਾਰਟ ਦਾ vaid ਹੈ ਔਰ ਤੁਹਾਡੇ ਹਾਰਟ ਦੀ ਹਰ ਤਕਲੀਫ ਹੈਗੀ ਜਿਹੜੀ ਇਹ ਦੂਰ ਕਰਨ ਦੀ ਇਹਦੇ ਵਿੱਚ ਸ਼ਕਤੀ ਹੈ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਦਿੱਤੇ ਗਏ ਨੰਬਰ ਦੇ ਉੱਤੇ vaid ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਕੰਸਲਟ ਕਰ ਸਕਦੇ ਹੋ, ਰਾਬਤਾ ਕਰ ਸਕਦੇ ਹੋ ਔਰ ਆਪਣੀ ਬਿਮਾਰੀ ਦਾ ਹੱਲ ਵੀ ਹੈ ਜਿਹੜਾ ਉਹ ਕੁਦਰਤੀ ਤੇ ਆਯੁਰਵੈਦਿਕ ਢੰਗ ਨਾਲ ਜਿਹੜਾ ਉਹ ਲੈ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।